ਉਹ ਕੁੱਤਾ ਨਹੀਂ ਹੁੰਦਾ, ਭੌਂਕੀ ਵੀ ਜਾਂਦਾ, ਚੱਡਿਆਂ 'ਚ ਪੂਛ ਵੀ ਲੈਤੀ ਆ। ਤੂੰ ਸਿੱਧਾ ਕਹਿ ਵੀ ਭਾਈ ਬੈਠਣ ਹੀ ਨਹੀਂ ਦੇਵਾਂਗੇ। ਇਹਨਾਂ ਨੇ ਡਾਂਗਾ ਮਾਰਨੀਆਂ ਨੇ। ਅਮਨ ਅਰੋੜਾ ਨੇ ਕਿਹਾ ਕਿ ਸਾਡੀਆਂ ਲੱਤਾਂ ਤੋੜਨੀਆਂ ਨੇ, ਇਹਨਾਂ ਨੇ ਡਾਂਗਾ ਮਾਰਨੀਆਂ ਨੇ। ਭੁਲੇਖੇ 'ਚ ਨਾ ਰਹਿ ਜੇ ਸਰਕਾਰ। ਜਿੰਨੀ ਤਾਕਤ ਵਰਤਣੀ ਆ, ਜਿੰਨੀ ਫੋਰਸ ਕੇਂਦਰ ਤੋਂ ਲੈਣੀ ਆ ਲੈ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੇ ਸਵਾਲ ਸੋਥੋਂ ਪੁੱਛਾਂਗੇ ਪਿੰਡਾਂ ਦੇ ਵਿੱਚ ਤੇ ਟੱਕਰਾਂਗੇ। ਜਿਹੜਾ ਜਿਹੜਾ ਕੁਝ ਕਿਹਾ ਉਹਦਾ ਇੱਕ ਇੱਕ ਪੈਸੇ ਦਾ ਹਿਸਾਬ ਸੋਥੋਂ ਲਵਾਂਗੇ। ਇਹ ਇਹਨਾਂ ਦੀ ਕਹਾਵਤ ਹੈ ਵੀ ਇਹਨਾਂ ਨੂੰ ਕਿੰਨਾ ਕੁੱਟ ਲਓ, ਕਿੰਨਾ ਲੁੱਟ ਲਓ, ਇਹਨਾਂ ਨੇ ਸਾਡੀ ਝੋਲੀ 'ਚ ਆ ਹੀ ਜਾਣਾ। ਪਰ ਭੁਲੇਖਾ ਇਹਨਾਂ ਦਾ ਦੂਰ ਕਰ ਦਿਆਂਗੇ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਡਾ ਭਗਵੰਤ ਮਾਨ ਹੀ ਬਣੂਗਾ। ਚਾਰ ਮੰਤਰੀਆਂ ਦੇ ਤਾਂ ਪੱਕੇ ਮੋਰਚੇ ਲਾਉਣੇ ਲਾਉਣੇ ਆ। ਮੁੱਖ ਮੰਤਰੀ ਸਾਡਾ ਮੀਟਿੰਗ ਦੇ ਵਿੱਚ ਬੈਠਦਾ ਰਿਹਾ, ਹਰਪਾਲ ਚੀਮਾ ਮੀਟਿੰਗ 'ਚ ਬੈਠਦਾ ਰਿਹਾ, ਗੁਰਮੀਤ ਖੁੱਡੀਆਂ ਬੈਠਦਾ, ਕਟਾਰੂ ਚੱਕ ਬੈਠਦਾ ਰਿਹਾ। ਚਾਰ ਤਾਂ ਜਮਾ ਇੱਕ ਇੱਕ ਮੀਟਿੰਗ ਦੇ ਵਿੱਚ ਸ਼ਾਮਲ ਹੈ। ਇਹਨਾਂ ਤੇ ਪੱਕੇ ਮੋਰਚੇ ਲਾਵਾਂਗੇ, ਜਿਹੜੀ ਇਹਨਾਂ ਨੇ ਸਖਤੀ ਵਰਤਣੀ ਵਰਤ। ਦਸ ਲੱਖ ਦੀ ਤਾਂ ਸੋਡੀ ਰਿਪੋਰਟ ਆ ਗਈ ਕੱਲੇ ਦੀ, ਕੱਲੇ ਤਲਵੰਡੀ ਸਾਬੋ ਦੀ। ਏਸੀ ਤੇ, ਫਰਿੱਜਾਂ ਦੇ, ਕੂਲਰਾਂ ਤੇ, ਗੱਦਿਆਂ ਦੇ, ਮੰਜਿਆਂ ਦੇ ਜਿਹੜੇ ਸਾਨੂੰ ਇਹਨਾਂ ਨੇ ਲਿਸਟ ਬਣਾ ਕੇ ਦਿੱਤੀ ਹੈ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੀ ਕਰੋੜਾਂ 'ਚ ਜਾਊਗੀ ਜਿਹੜਾ ਇਹਨਾਂ ਨੇ ਸਮਾਨ ਇਹਨਾਂ ਦੇ ਸਾਹਮਣੇ ਪਿਆ, ਜਿਹੜੇ ਲਿਜਾਂਦੇ ਦੇਖੇ ਨੇ।
ਪੁਲਿਸ ਫਿਰ ਕਿਹੜੇ ਮੂੰਹ ਨਾਲ ਕਹਿ ਰਹੀ ਹੈ ਕਿ ਸਾਰਾ ਸਮਾਨ ਕ- ਕਿਸਾਨਾਂ ਕੋਲੇ ਪਹੁੰਚ ਗਿਆ?
ਤਿੰਨ ਟਰਾਲੀਆਂ ਥਾਣੇਦਾਰ ਨੇ ਵੇਚੀਆਂ। ਸਾਨੂੰ ਬਿੜਕ ਲੱਗੀ ਵੀ ਤਿੰਨ ਟਰਾਲੀਆਂ ਚੋਰੀ ਹੋਈਆਂ, ਹਰਿਆਣੇ ਚਲੇ ਗਏ, ਤਾਂ ਉਹ ਰਿਪੋਰਟ ਜਾ ਕੇ ਅਸੀਂ ਉਹ ਬੰਦਾ ਫੜ ਲਿਆ ਤੇ ਫੜਾਤਾ। ਤਾਂ ਉਹਦੀ ਰਿਸ਼ਤੇਦਾਰੀ ਹੈ ਰਾਜਪੁਰੇ। ਉਹ ਰਿਸ਼ਤੇਦਾਰ ਆਉਂਦਾ ਵੀ ਯਾਰ ਸਾਡੇ ਬੰਦੇ ਦਾ ਕੋਈ ਕਸੂਰ ਨਹੀਂ, ਸਾਡੇ ਬੰਦੇ ਤੇ ਪਰਚਾ ਗਲਤ ਹੋ ਗਿਆ। ਅਸੀਂ ਆਖਿਆ ਵੀ ਟਰਾਲੀਆਂ ਚੋਰੀ ਕਰੀਆਂ, ਪਰਚਾ ਬਣਦਾ ਹੀ ਹੈ। ਉਹ ਕਹਿੰਦਾ ਅਸੀਂ ਤਾਂ ਮੁੱਲ ਲਈਆਂ। ਵੀ ਮੁੱਲ ਕੀ ਤੋਂ ਲਈਆਂ? ਅਸੀਂ ਆਖਿਆ ਬੰਦੇ ਦੱਸ ਦਿਓ। ਉਹ ਕਹਿੰਦਾ ਥਾਣੇਦਾਰ ਨੂੰ ਸੱਤਰ ਹਜ਼ਾਰ ਦੇ ਕੇ ਗਏ। ਸਾਰਾ ਕੁਛ ਆਊਗਾ ਸਾਹਮਣੇ।
ਆਮ ਆਦਮੀ ਪਾਰਟੀ ਦੇ ਐਮਐਲਏਆਂ, ਮੰਤਰੀਆਂ ਦੇ ਘਰਾਂ ਦੇ ਅੱਗੇ ਅੱਜ ਰੋਸ ਪ੍ਰਦਰਸ਼ਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ, ਜੈਸਾ ਜਬਰ ਅ, ਖਨੌਰੀ ਤੇ ਸ਼ੰਭੂ ਤੇ ਕੀਤਾ। ਮੇਰੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟਾ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਅ, ਇਸ ਇੱਕ ਪਾਸੇ ਪ੍ਰਦਰਸ਼ਨ ਹੋ ਰਿਹਾ, ਦੂਸਰੇ ਪਾਸੇ ਅਮਨ ਅਰੋੜਾ ਹੋਰਾਂ ਦਾ ਬਿਆਨ ਤੁਸੀਂ ਸੁਣ ਹੀ ਲਿਆ ਹੋਣਾ। ਮਤਲਬ ਕਿਸੇ ਤਰ੍ਹਾਂ ਦੀ ਨਰਮੀ ਨਹੀਂ, ਸਖਤੀ ਹੋ ਰਿਹਾ। ਉਹ ਕਹਿੰਦੇ ਨੇ ਕਿ ਠੀਕ ਹੈ, ਸਾਡੇ ਘਰਾਂ ਅੱਗੇ ਆਓ, ਪ੍ਰਦਰਸ਼ਨ ਕਰੋ, ਪਰ ਲੋਕਾਂ ਦੇ ਜੇਕਰ ਅ, ਸੜਕਾਂ ਰੋਕੀਆਂ ਜਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਵੇਖੋ, ਉਹ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਨੇ, ਜਿੱਥੇ ਮੰਤਰੀ ਹੈ ਪ੍ਰਧਾਨ ਵੀ ਹੈ।
ਹੂੰ ਜੀ।
ਉਹਨੇ ਜਿਵੇਂ ਮੈਂ ਤਾਂ ਮੋਟੇ ਸ਼ਬਦਾਂ 'ਚ ਕਹੂੰਗਾ, ਉਹ ਕੁੱਤਾ ਨਹੀਂ ਹੁੰਦਾ, ਭੌਂਕੀ ਵੀ ਜਾਂਦਾ, ਚੱਡਿਆਂ 'ਚ ਪੂਛ ਵੀ ਲੈਤੀ ਆ।
ਹੂੰ
ਤੂੰ ਸਿੱਧਾ ਕਹਿ ਵੀ ਭਾਈ ਬੈਠਣ ਹੀ ਨਹੀਂ ਦੇਵਾਂਗੇ।
ਹੂੰ ਹੂੰ
ਉਹਨੇ ਕਿਹਾ ਬੈਠ ਜਾਓ ਜੇ, ਪਰ ਲੋਕਾਂ ਨੂੰ ਸਮੱਸਿਆ ਖੜੀ ਹੋ ਗਈ ਬਰਦਾਸ਼ਤ ਨਹੀਂ ਕਰਾਂਗੇ।
ਹੂੰ
ਤਾਂ ਉਹਦੇ ਨਾਲ ਨਾਲ ਹੀ ਮੁੱਖ ਮੰਤਰੀ ਨੇ ਵੀ ਇਹੀ ਕਿਹਾ। ਉਹ ਇੱਕ ਡਿਬੇਟ 'ਚ ਉਹ ਬੈਠਾ ਕਹਿੰਦਾ ਮੈਂ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਲੈ ਕੇ ਜਾਊਂਗਾ, ਪਰ ਇਹਨਾਂ ਨੇ ਰਸਤੇ ਰੋਕ ਕੇ ਬਹੁਤ ਨੁਕਸਾਨ ਕਰਤਾ ਪੰਜਾਬ ਨੂੰ।
ਹੂੰ ਹੂੰ
ਇਹ ਦੋਨਾਂ ਦੀ ਜਿਹੜੀ ਗਿਣੀ ਮਿੱਥੀ ਸਾਚ ਮੋਹਰ ਲਾਤੀ ਵੀ ਅਸੀਂ ਕੁਝ ਕੀਤਾ ਜਿਹੜਾ ਸ਼ੰਭੂ ਤੇ ਖਨੌਰੀ ਤੇ, ਉਹ ਭੁਲੇਖਾ ਲੋਕਾਂ ਦੇ ਵਿੱਚ ਇਹਨਾਂ ਨੇ ਦੂਰ ਕੀਤਾ। ਪਰ ਅੱਜ ਅਸੀਂ ਜਿਹੜਾ ਬਾਰਾਂ ਤੋਂ ਚਾਰ ਘੰਟੇ ਇਹਨਾਂ ਨੂੰ ਚੇਤਾਵਨੀ ਦੇਣ ਆਏ ਆ ਚੇਤਾਵਨੀ ਦੇ ਕੇ ਜਿਹੜੇ ਪੁਲਿਸ ਵਾਲਿਆਂ ਨੇ, ਜਿਹੜੇ ਐਮਐਲਏ ਨੇ, ਜਿਹੜੇ ਮੰਤਰੀਆਂ ਨੇ, ਜਿੰਨਾ ਵੀ ਪ੍ਰਚਾਰ ਕਰਨਾ ਕਰ ਲੈਣ, ਇਹ ਤਾਂ ਸਭ ਤੋਂ ਲੋਕਾਂ ਮੂਹਰੇ ਆ ਗਿਆ ਕਿ ਕੋਈ ਵੀ ਸਰਕਾਰ ਤੁਹਾਡੇ ਸਾਥ ਨਹੀਂ ਹੋ ਸਕਦੀ, ਇਹ ਨਰਮ ਨਹੀਂ ਹੋ ਸਕਦੀ।
ਹੂੰ ਹੂੰ
ਇਹਨਾਂ ਨੇ ਯਾਰੀਆਂ ਉਹਨਾਂ ਨਾਲ ਪਾ ਲਈਆਂ ਨੇ, ਅਡਾਨੀਆਂ ਅੰਬਾਨੀਆਂ ਨਾਲ ਪਾ ਲਈਆਂ ਨੇ, ਜਿਹੜੇ ਬਦਲਾਅ ਦੀ ਇਹ ਗੱਲ ਕਰਦੇ ਸੀ, ਜਿਹੜਿਆਂ ਤੋਂ ਲੋਕ ਅੱਕੇ ਸੀਗੇ, ਅਕਾਲੀਆਂ ਤੋਂ, ਬੀਜੇਪੀ ਤੋਂ, ਕਾਂਗਰਸੀਆਂ ਤੋਂ, ਕਿ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਇਆ ਕਰਾਂਗੇ, ਲੋਕਾਂ ਨੂੰ ਦਫ਼ਤਰਾਂ 'ਚ ਨਹੀਂ ਆਉਣਾ ਪੈਣਾ, ਅਸੀਂ ਤਾਂ ਪਿੰਡਾਂ 'ਚ ਕੈਂਪ ਲਾਇਆ ਕਰਾਂਗੇ। ਮੈਂ ਕਹਿ ਕੇ ਆਇਆ ਵੀ ਤਿੰਨ ਸਾਲ ਦਾ ਇਹਨਾਂ ਦਾ ਰਿਕਾਰਡ ਹੋਣਾ, ਕਿਸੇ ਪਿੰਡ 'ਚ ਗਏ ਹੋਣ। ਇਹਨਾਂ ਨੇ ਯਾਰੀਆਂ ਉਹਨਾਂ ਨਾਲ ਪਾ ਲਈਆਂ, ਜਿਹੜੇ ਭਾਵੇਂ ਕੋਈ ਭਾਰਤਮਾਲਾ ਰੋਡ ਹੋਵੇ, ਭਾਵੇਂ ਪੈਪ ਮਾਰ ਦਾ ਰੋਡ ਹੋਵੇ, ਭਾਵੇਂ ਜਿਹੜੇ ਸੈਲੋ ਬਣਨੇ ਨੇ ਉਹਨਾਂ ਦਾ ਹੋਵੇ, ਜੋ ਕੁਛ ਉਹ ਸਰਕਾਰਾਂ ਦੇ ਰੋਕੇ ਹੋਏ ਕੰਮ ਹੈ, ਉਹਨਾਂ ਨੂੰ ਮੂਹਰੇ ਹੋ ਕੇ ਇਹਨਾਂ ਨੇ ਤੁਰਨਾ। ਇਹਦੇ ਵਿੱਚ ਡਿੱਕਾ ਕੌਣ ਨੇ? ਆਹ ਲੋਕ ਨੇ ਜਿਹਦੀਆਂ ਜ਼ਮੀਨਾਂ ਰੁਲਦੀਆਂ ਨੇ। ਤਾਂ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵਾਕਿਆ ਜਿਹੜਾ ਇਹਨਾਂ ਦੇ ਪ੍ਰਧਾਨ ਨੇ ਅਮਨ ਅਰੋੜਾ ਨੇ ਕਿਹਾ ਕਿ ਸਾਡੀਆਂ ਲੱਤਾਂ ਤੋੜਨੀਆਂ ਨੇ, ਇਹਨਾਂ ਨੇ ਡਾਂਗਾਂ ਮਾਰਨੀਆਂ ਨੇ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਭੁਲੇਖੇ 'ਚ ਨਾ ਰਹਿ ਜੇ ਸਰਕਾਰ। ਜਿੰਨੀ ਤਾਕਤ ਵਰਤਣੀ ਹੈ, ਜਿੰਨੀ ਫੋਰਸ ਕੇਂਦਰ ਤੋਂ ਲੈਣੀ ਹੈ ਲੈ ਲਿਓ। ਇਹ ਹੁਣ ਲੋਕਾਂ ਤੇ ਸਵਾਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੇ ਸਵਾਲ ਸੋਥੋਂ ਪੁੱਛਾਂਗੇ ਪਿੰਡਾਂ ਦੇ ਵਿੱਚ ਤੇ ਟੱਕਰਾਂਗੇ, ਜਿਹੜਾ ਜਿਹੜਾ ਕੁਝ ਕਿਹਾ ਉਹਦਾ ਇੱਕ ਇੱਕ ਪੈਸੇ ਦਾ ਹਿਸਾਬ ਸੋਥੋਂ ਲਵਾਂਗੇ ਲੋਕਾਂ ਦੀ ਕਚਹਿਰੀ 'ਚ।
ਪਰ ਇਹ ਕਹਿੰਦੇ ਨੇ ਕਿ ਅਗਲੀ ਸਾਨੂੰ ਵੋਟਾਂ ਫਿਰ ਪੈ ਜਾਣੀਆਂ ਸਤਾਈ ਦੇ ਵਿੱਚ, ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਨਾ, ਸਰਕਾਰ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ।
ਵੇਖੋ, ਇਹ ਸਾਡੇ ਜਦੋਂ ਅਸੀਂ ਕਿਸਾਨ ਜਥੇਬੰਦੀਆਂ ਦੀ ਸੋਚਣ ਦਾ ਇਹ ਸਵਾਲ ਹੈ, ਅਸੀਂ ਸਾਰੇ ਹੀ ਕਹਿੰਦੇ ਆ ਕਿ ਕਿਸਾਨਾਂ ਨੂੰ ਇਹ ਸਮਝ ਚੁੱਕੇ ਨੇ ਕਿ ਆਪਦੇ ਮੁੱਦੇ ਤੋਂ ਭਟਕ ਕੇ ਸਿਆਸਤ ਨੂੰ ਮੂਹਰੇ ਰੱਖਦੇ ਆ। ਸਾਡੀ ਜੇ ਸੌ ਵੋਟ ਕਿਸਾਨੀ ਦੀ ਆ, ਦੂਜੇ ਵਰਗਾਂ ਦੀ ਆ, ਸ਼ਹਿਰਾਂ ਦੀ ਆ, ਸਾਡੀ ਸੌ ਇਹਨਾਂ ਨੂੰ ਪਤਾ ਵੀ ਪੱਚੀ ਅਕਾਲੀਆਂ ਦੀ ਆ, ਪੱਚੀ ਕਾਂਗਰਸੀਆਂ ਦੀ ਆ, ਪੱਚੀ ਬੀਜੇਪੀ ਦੀ ਆ, ਪੱਚੀ ਆਮ ਆਦਮੀ ਪਾਰਟੀ ਦੀ ਆ, ਵੀ ਇਹਨਾਂ ਨੂੰ ਕਿੰਨਾ ਕੁੱਟ ਲਓ, ਕਿੰਨਾ ਲੁੱਟ ਲਓ, ਇਹਨਾਂ ਨੇ ਸਾਡੀ ਝੋਲੀ 'ਚ ਆ ਹੀ ਜਾਣਾ। ਇਹ ਇਹਨਾਂ ਦੀ ਕਹਾਵਤ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਕਿੱਤੇ ਤੇ ਇੱਕ ਮੁੱਠ ਕੱਟ ਲਿਆਵਾਂਗੇ, ਪਿੰਡਾਂ ਦੇ ਤੌਰ ਤੇ ਲਿਆਵਾਂਗੇ, ਭੁਲੇਖਾ ਇਹਨਾਂ ਦਾ ਦੂਰ ਕਰ ਦਿਆਂਗੇ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਡਾ ਭਗਵੰਤ ਮਾਨ ਹੀ ਬਣੂਗਾ। ਮੈਨੂੰ ਇਹ ਲੱਗਦਾ ਵੀ ਇੰਨਾ ਜ਼ਰੂਰ ਹੋ ਸਕਦਾ ਕਿ ਬੀਜੇਪੀ ਦੇ ਨਾਲ ਰਲ ਕੇ ਮੁੱਖ ਮੰਤਰੀ ਬਣ ਜੇ। ਤਾਂ ਇਹ ਹੁਣ ਲੋਕਾਂ ਨੇ ਦੇਖਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭੁਲੇਖੇ 'ਚ ਨਹੀਂ, ਉਹਨਾਂ ਵੀ ਆਰਐਸਐਸ ਦੀ ਚੱਲਦੀ ਹੈ ਤੇ ਇਹ ਵੀ ਆਰਐਸਐਸ ਨਾਲ ਚੱਲਦੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਕੇਜਰੀਵਾਲ, ਉਹ ਵੀ ਖਾਕੀ ਮੀਕਰ ਵਾਲਾ ਤੇ ਦੂਜੇ ਵੀ ਖਾਕੀ ਮੀਕਰ ਵਾਲਾ। ਅਸੀਂ ਆਪਦੀ ਜ਼ਮੀਨ ਬਚਾਉਣੀ ਹੈ ਕਿ ਨਹੀਂ ਬਚਾਉਣੀ, ਇਹ ਸਵਾਲ ਸਾਡੇ ਮੂਹਰੇ ਹੈ। ਅੱਜ ਦੀ ਚੇਤਾਵਨੀ ਤੋਂ ਜੋ ਇਹਨਾਂ ਨੇ ਸਖਤੀ ਵਰਤਣੀ ਹੈ, ਇਹਨਾਂ ਦੇ ਮੰਤਰੀ ਮੰਡਲ ਦੀ ਬੈਠਕ ਹੋਊਗੀ, ਮੁੱਖ ਮੰਤਰੀ ਬੈਠਕ ਬੁਲਾਊਗਾ, ਇਹ ਤੇ ਵਿਚਾਰੂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨਾਲ ਕਿਹੜੇ ਹੱਥੀਂ ਚੰਬੜਨਾ ਹੈ।
ਤਾਂ ਲੱਗਦਾ ਫਿਰ ਘਿਰਾਓ ਹੋਊ ਇਹਨਾਂ ਦਾ ਆਉਣ ਵਾਲੇ ਦਿਨਾਂ, ਜਿਵੇਂ ਤੁਸੀਂ ਗੱਲ ਕਰੀਏ ਕਿ ਆਉਂਗੇ ਤਾਂ ਟੱਕਰਾਂਗੇ, ਪਿੰਡਾਂ ਦੇ ਵਿੱਚ ਸਵਾਲ ਵੀ ਹੋਣਗੇ, ਲੱਗਦਾ ਕਿ ਘਿਰਾਓ ਹੋਊਗਾ?
ਪਹਿਲਾਂ ਤਾਂ ਪਿੰਡਾਂ ਵਾਲੇ ਵੀ ਕਰਾਂਗੇ। ਸਾਡੀ ਜਿਹੜੀ ਰਾਤ ਗੱਲ ਹੋਈ ਸੀ, ਅਸੀਂ ਚਾਰ ਮੰਤਰੀਆਂ ਦੇ ਤਾਂ ਪੱਕੇ ਮੋਰਚੇ ਲਾਉਣੇ ਲਾਉਣੇ ਆ ਮੁੱਖ ਮੰਤਰੀ ਸਾਡਾ ਮੀਟਿੰਗ ਦੇ ਵਿੱਚ ਬੈਠਦਾ ਰਿਹਾ, ਹਰਪਾਲ ਚੀਮਾ ਮੀਟਿੰਗ 'ਚ ਬੈਠਦਾ ਰਿਹਾ, ਗੁਰਮੀਤ ਖੁੱਡੀਆਂ ਬੈਠਦਾ, ਕਟਾਰੂ ਚੱਕ ਬੈਠਦਾ ਰਿਹਾ।
ਜੀ। ਜੀ
ਚਾਰ ਤਾਂ ਜਮਾ ਇੱਕ ਇੱਕ ਮੀਟਿੰਗ ਦੇ ਵਿੱਚ ਸ਼ਾਮਲ ਹੈ। ਇਹਨਾਂ ਤੇ ਪੱਕੇ ਮੋਰਚੇ ਲਾਵਾਂਗੇ, ਜਿਹੜੀ ਇਹਨਾਂ ਨੇ ਸਖਤੀ ਵਰਤਣੀ ਵਰਤ। ਦੂਜੀ, ਪਿੰਡਾਂ ਦੇ ਵਿੱਚ ਕਈ ਮੈਂ ਧੰਨਵਾਦੀਆਂ, ਬਹੁਤ ਨਗਰਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ ਆ ਬਈ ਅਸੀਂ ਇਹਨਾਂ ਦੇ ਪਿੰਡਾਂ ਦੇ ਵਿੱਚ ਵੜਨ ਹੀ ਨਹੀਂ ਦੇਣਾ।
ਬਿਲਕੁਲ
ਸਵਾਲ ਤਾਂ ਬਾਅਦ 'ਚ ਹੀ ਵੜਾਂਗੇ ਨਾ ਜੇ ਸਾਡੇ ਪਿੰਡ ਚ ਆਉਣਗੇ। ਅਸੀਂ ਜਦੋਂ ਵੜਨ ਹੀ ਨਹੀਂ ਦੇਣਾ ਤਾਂ ਫਿਰ ਅਸੀਂ ਮਜਬੂਰ ਹੋ ਕੇ ਕਿਸਾਨ ਜਥੇਬੰਦੀਆਂ ਵੀ ਇਹ ਤੇ ਸੋਚਾਂਗੇ। ਜੇ ਪੰਚਾਇਤਾਂ ਨੇ ਆਪਦੇ ਕਿੱਤੇ ਨੂੰ, ਆਪਦੇ ਨਗਰ ਨੂੰ ਇਹ ਦੇਖ ਕੇ ਫੈਸਲੇ ਕਰ ਲਏ ਤਾਂ ਅਸੀਂ ਉਹਦੀ ਜ਼ੋਰਦਾਰ ਹਮਾਇਤ ਵੀ ਕਰਾਂਗੇ, ਦੂਜਿਆਂ ਨੂੰ ਅਪੀਲ ਵੀ ਕਰਾਂਗੇ। ਬਹੁਤੇ ਸਰਪੰਚਾਂ ਨੇ ਵੀ ਇਹਨਾਂ ਦੀ ਆਮ ਆਦਮੀ ਪਾਰਟੀ ਛੱਡਤੀ ਅਲਵਿਦਾ ਕਹਿ ਕੇ ਵੀ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੀਆਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਇਤਿਹਾਸ ਹੈ, ਮੈਨੂੰ ਲੱਗਦਾ ਪੰਜਾਬ ਵਾਲੇ ਸਾਰੇ ਪਿੰਡਾਂ ਦੇ ਵਿੱਚ ਇਹ ਫੈਸਲੇ ਕਰਨਗੇ।
ਪ੍ਰਧਾਨ ਜੀ, ਆਖਰੀ ਸਵਾਲ ਹੈ ਕਿ ਜਿਹੜੇ ਪੁਲਿਸ ਹੈ ਉਹ ਇਹ ਕਹਿੰਦੀ ਹੈ ਕਿ ਸਾਰੀਆਂ ਟਰੈਕਟਰ ਟਰਾਲੀਆਂ ਜਾਂ ਪੂਰਾ ਸਮਾਨ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਮਿਲ ਗਿਆ, ਪਰ ਖਬਰਾਂ ਦੇ ਵਿੱਚ ਇਹ ਵੀ ਆਉਂਦਾ ਕਿ ਹਜੇ ਸੌ ਟਰੈਕਟਰ ਟਰਾਲੀਆਂ ਜਾਂ ਬਹੁਤੀਆਂ ਟਰੈਕਟਰ ਟਰਾਲੀਆਂ ਐਸੀਆਂ ਨੇ ਜਿਹੜੀਆਂ ਲਾਪਤਾ ਨੇ। ਤੁਹਾਡੀ ਪਿਛਲੇ ਦਿਨਾਂ ਦੇ ਵਿੱਚ ਵੀ ਮੀਟਿੰਗ Dallewal ਪਿੰਡ ਦੇ ਵਿੱਚ ਹੋਈ ਆ, ਸਮਾਨ ਸਾਰਾ ਕਿਸਾਨਾਂ ਤੱਕ ਪਹੁੰਚ ਗਿਆ ਜਾਂ ਹਾਲੇ ਤੱਕ ਸਿਰਫ ਪੁਲਿਸ ਆਪਣੀ ਜ਼ੁਬਾਨੀ ਹੀ ਪਹੁੰਚਾ ਰਹੀ ਹੈ ਸਮਾਨ?
ਵੇਖੋ, ਪੁਲਿਸ ਦੇ ਕਮੇਟੀ ਤੇ ਪੁਲਿਸ ਦੇ ਬਿਆਨ ਤੇ ਤਾਂ ਇਹਦਾ ਮਤਲਬ ਆਰਾਮ ਦੇ ਨਾਲ ਕਿਸਾਨ ਘਰੇ ਆ ਗਏ, ਕੋਈ ਨੁਕਸਾਨ ਨਹੀਂ ਹੋਇਆ।
ਜੀ ਜੀ ਹੂੰ
ਤਾਂ ਹੁਣੇ ਪਰਸੋਂ ਕੱਲ੍ਹ ਦੀ ਗੱਲ ਹੈ ਸ਼ਾਮ ਦੀ, ਤਿੰਨ ਟਰਾਲੀਆਂ ਥਾਣੇਦਾਰ ਨੇ ਵੇਚੀਆਂ।
ਜੀ ਹੂੰ
ਤਾਂ ਜਦੋਂ ਪੜਤਾਲ ਸਾਡੇ ਵਾਲੀ ਕਮੇਟੀ ਗਈ ਦੋਨੇ ਫੋਰਮਾਂ ਦੀ, ਸਾਡਾ ਪੰਜਾਬ ਦਾ ਖਜ਼ਾਨ ਮੰਤਰੀ ਹੈ ਮਾਨ ਸਿੰਘ, ਤਾਂ ਪੰਧੇਰ ਦਾ ਇੱਕ ਆਪਣਾ ਜ਼ਿਲ੍ਹਾ ਪ੍ਰਧਾਨ ਹੈ, ਉਹ ਦੋਨੇ ਗਏ।
ਹੂੰ
ਸਾਨੂੰ ਬਿੜਕ ਲੱਗੀ ਵੀ ਤਿੰਨ ਟਰਾਲੀਆਂ ਚੋਰੀ ਹੋਈਆਂ, ਹਰਿਆਣੇ ਚਲੇ ਗਏ। ਤਾਂ ਉਹ ਰਿਪੋਰਟ ਜਾ ਕੇ ਅਸੀਂ ਉਹ ਬੰਦਾ ਫੜ ਲਿਆ ਤੇ ਫੜਾਤਾ ਹੈ।
ਹੂੰ
ਤਾਂ ਉਹਦੀ ਰਿਸ਼ਤੇਦਾਰੀ ਹੈ ਰਾਜਪੁਰੇ।
ਜੀ
ਉਹ ਰਿਸ਼ਤੇਦਾਰ ਆਉਂਦਾ ਵੀ ਯਾਰ ਸਾਡੇ ਬੰਦੇ ਦਾ ਕੋਈ ਕਸੂਰ ਨਹੀਂ, ਸਾਡੇ ਬੰਦੇ ਤੇ ਪਰਚਾ ਗਲਤ ਹੋ ਗਿਆ। ਅਸੀਂ ਆਖਿਆ ਵੀ ਟਰਾਲੀਆਂ ਚੋਰੀ ਕਰੀਆਂ, ਪਰਚਾ ਬਣਦਾ ਹੀ ਹੈ। ਉਹ ਕਹਿੰਦਾ ਅਸੀਂ ਤਾਂ ਮੁੱਲ ਲਈਆਂ।
ਹੂੰ
ਵੀ ਮੁੱਲ ਕੀ ਤੋਂ ਲਈਆਂ ਸੀ? ਆਖੇ ਬੰਦੇ ਦੱਸ ਦਿਓ। ਉਹ ਕਹਿੰਦਾ ਥਾਣੇਦਾਰ ਨੂੰ ਸੱਤਰ ਹਜ਼ਾਰ ਦੇ ਕੇ ਗਏ, ਸਾਰਾ ਕੁਛ ਆਊਗਾ ਸਾਹਮਣੇ।
ਹੂੰ
ਜਦੋਂ ਪੁਲਿਸ ਨੇ ਸੱਤਰ ਹਜ਼ਾਰ ਲੈਤਾ ਤਾਂ ਹੁਣ ਉਹ ਰੋ ਰਹੇ ਨੇ। ਤਾਂ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਅੱਜ ਵੀਡੀਓ ਬਣ ਗਈ ਹੋਣੀ ਆ, ਜਿਹੜੀ ਸਾਡੀ ਕਮੇਟੀ ਗਈ ਆ, ਉਹ ਬੰਦੇ ਦੇ ਬਿਆਨ ਹੋ ਗਏ ਹੋਣਗੇ। ਇੱਕ ਇੱਕ ਗੱਲ ਸਾਰੀ ਮੂਹਰੇ ਆਊਗੀ, ਇਕੱਲੀ ਇੱਕ ਟਰਾਲੀ ਦੀ ਗੱਲ ਨਹੀਂ, ਖਨੌਰੀ ਤੋਂ ਵੀ, ਸ਼ੰਭੂ ਤੋਂ ਵੀ।
ਤਾਂ ਪੁਲਿਸ ਫਿਰ ਕਿਹੜੇ ਮੂੰਹ ਨਾਲ ਕਹਿ ਰਹੀ ਹੈ ਕਿ ਸਾਰਾ ਸਮਾਨ ਕਿਸਾਨਾਂ ਕੋਲੇ ਪਹੁੰਚ ਗਿਆ?
ਵੇਖੋ, ਇਹ ਤਾਂ ਮਨਦੀਪ ਸਿੱਧੂ ਵਰਗੇ ਬਹੁਤ ਕੁਝ ਕਹਿ ਰਹੇ ਨੇ।
ਹੂੰ
ਉਹ ਤਾਂ ਕਹਿੰਦੇ ਵੀ ਕੁਝ ਹੋਇਆ ਹੀ ਨਹੀਂ।
ਹੂੰ
ਤਾਂ ਇਹ ਤਾਂ ਸਾਰੀਆਂ ਕਹਿੰਦਾ ਇੰਨੀਆਂ ਟਰਾਲੀਆਂ ਨੇ, ਇੰਨੇ ਸਿਲੰਡਰ ਹੈ।
ਹੂੰ
ਸਾਡੇ ਕੋਲ ਇੱਕ ਇਹ ਵੀਡੀਓ ਹੈ ਕਿ ਭਰੀ ਭਰਾਈ ਟਰਾਲੀ ਜਿਹਦੇ ਵਿੱਚ ਪੰਜ ਸੌ ਛੇ ਸੌ ਸਿਲੰਡਰ ਹੈ, ਤੋਂ ਪੁਲਿਸ ਵਾਲੇ ਲੈ ਕੇ ਗਏ ਨੇ।
ਹੂੰ
ਜਿਹੜੇ ਡੰਪ ਬਣੇ ਹੋਏ ਆ ਉਹਨਾਂ ਦੇ ਵਿੱਚ ਰਾਸ਼ਨ ਗਿਆ।
ਹੂੰ ਹੂੰ
ਇਹ ਆ ਜਾਣਗੀਆਂ ਆਉਣ ਵਾਲੇ ਬੇੜੀਆਂ, ਇਹਨਾਂ ਦੇ ਬਿਆਨ ਹੀ ਰਹਿ ਜਾਣਗੇ ਇਕੱਲੇ ਲੋਕਾਂ ਦੇ ਸਾਹਮਣੇ ਹਕੀਕਤ।
ਕਿੰਨੀਆਂ ਕੁ ਟਰਾਲੀਆਂ, ਕਿੰਨਾ ਕੁ ਸਮਾਨ ਤੁਹਾਡੇ ਹਲੇ ਤੱਕ ਲਿਖਤ ਪੜ੍ਹ ਦੇ ਵਿੱਚ ਆ ਵੀ ਹਜੇ ਤੱਕ ਕਿਸਾਨਾਂ ਨੂੰ ਕੋਲੇ ਨਹੀਂ ਪਹੁੰਚਿਆ, ਲਾਪਤਾ ਹੈ ਜਿਹੜਾ ਹੈ, ਕੋਈ ਜਾਣਕਾਰੀ?
ਵੇਖੋ, ਕੱਲੀ ਇਹਨਾਂ ਨੇ ਲਿਸਟ ਦਿੱਤੀ ਆ ਸਾਨੂੰ ਤਲਵੰਡੀ ਸਾਬੋ ਨੇ।
ਹੂੰ
ਇਹਨਾਂ ਦੇ ਮਤਲਬ ਮੈਨੂੰ ਲੱਗਦਾ ਦਸ ਲੱਖ ਦੀ ਤਾਂ ਤੁਹਾਡੀ ਰਿਪੋਰਟ ਆ ਗਈ ਇਕੱਲੇ ਦੀ।
ਕੱਲੀ ਤਲਵੰਡੀ ਸਾਬੋ ਦੀ।
ਦਸ ਲੱਖ ਦਾ ਸਮਾਨ।
ਏਸੀ ਤੇ, ਫਰਿੱਜਾਂ ਦੇ, ਕੂਲਰਾਂ ਤੇ, ਗੱਦਿਆਂ ਦੇ, ਮੰਜਿਆਂ ਦੇ ਜਿਹੜੇ ਸਾਨੂੰ ਇਹਨਾਂ ਨੇ ਲਿਸਟ ਬਣਾ ਕੇ ਦਿੱਤੀ ਹੈ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੀ ਕਰੋੜਾਂ 'ਚ ਜਾਊਗੀ ਜਿਹੜਾ ਇਹਨਾਂ ਨੇ ਸਮਾਨ ਇਹਨਾਂ ਦੇ ਸਾਹਮਣੇ ਪਿਆ, ਜਿਹੜੇ ਲਿਜਾਂਦੇ ਦੇਖੇ ਨੇ। ਇੱਕ ਇਹ ਨਹੀਂ ਕਿ ਬਣਾ ਕੇ ਭੇਜਤੀ, ਇਹਨਾਂ ਨੇ ਚੱਕਦੇ ਜਿਹੜੇ ਲਿਜਾਂਦੇ ਦੇਖੇ ਉਹ ਸਾਹਮਣੇ ਆਏ।
ਤੇ ਫਿਰ ਇੱਕ ਜਥੇਬੰਦੀ ਕੀ ਕਰੂ? ਠੀਕ ਹੈ, ਕਿਸਾਨ ਉਹ ਤਾਂ ਲਾਪਤਾ ਹੋ ਗਿਆ ਜਾਂ ਚੋਰੀ ਕਰ ਲਿਆ ਗਿਆ ਜਾਂ ਫਿਰ ਵੇਚ ਦਿੱਤਾ ਗਿਆ, ਉਹਦੇ ਲਈ ਜਥੇਬੰਦੀ ਕੀ ਕਰੂਗੀ? ਉਹ ਕਿਸਾਨਾਂ ਤੱਕ ਸਮਾਨ ਕਿਸਾਨਾਂ ਨੂੰ ਦਵਾਊਗੀ, ਪਹੁੰਚਾਊ ਕਿਸਾਨਾਂ ਤੱਕ?
ਵੇਖੋ ਵੇਖੋ ਗੱਲ ਪੈਸੇ ਦੇ ਨਹੀਂ, ਰੌਲਾ ਹੁਣ ਅਣਖ ਦਾ। ਸਰਕਾਰ ਇੱਥੋਂ ਤੱਕ ਆ ਗਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚਾ ਨਾ ਲੱਗੇ, ਕੋਈ ਕਿਸਾਨਾਂ ਨੂੰ ਟਰੈਕਟਰ ਨਾ ਦੇਵੇ, ਟਰਾਲੀ ਨਾ ਦੇਵੇ, ਕੋਈ ਰਾਸ਼ਨ ਇਕੱਠਾ ਕਰਕੇ ਨਾ ਦੇਵੇ, ਲੰਗਰ ਨਾ ਦੇਵੇ। ਇਹ ਸਾਰਾ ਤਾਸਮੈਸ ਤਾਂ ਕੀਤਾ। ਅਸੀਂ ਉਹ ਲੋਕਾਂ ਦਾ ਇੱਕ ਇੱਕ ਪੈਸਾ ਸਰਕਾਰ ਤੋਂ ਮੁੜਵਾ ਕੇ ਲਿਆਵਾਂਗੇ, ਕਿੰਨਾ ਜਦੋਜਹਿਦ ਕਰਨਾ ਪਵੇ।
ਜੀ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਠੀਕ ਹੈ, ਹੋਰ ਠੀਕ ਹੋ?